ਰੱਖੜੀ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਹੋਣ ਜੀ। ਭੈਣ ਕੋਲੋਂ ਵੀਰ ਵੇ ਬਣਾ ਲੈ ਰੱਖੜੀ, ਭੈਣ ਕੋਲੋਂ ਵੀਰ ਵੇ ਬਣਾ ਲੈ ਰੱਖੜੀ, ਸੋਹਣੇ ਜਿਹੇ ਗੁੱਟ ਤੇ ਸਜਾ ਲੈ ਰੱਖੜੀ, ਸੋਹਣੇ ਜਿਹੇ ਗੁੱਟ ਤੇ ਸਜਾ ਲੈ ਰੱਖੜੀ। ਭੈਣ ਕੋਲੋਂ ਵੀਰ ਵੇ ਬਣਾ ਲੈ ਰੱਖੜੀ, ਭੈਣ ਕੋਲੋਂ ਵੀਰ ਵੇ ਬਣਾ ਲੈ ਰੱਖੜੀ, ਸੋਹਣੇ ਜਿਹੇ ਗੁੱਟ ਤੇ ਸਜਾ ਲੈ ਰੱਖੜੀ, ਸੋਹਣੇ ਜਿਹੇ ਗੁੱਟ ਤੇ ਸਜਾ ਲੈ ਰੱਖੜੀ। ਰੱਖੜੀ ਤਿਉਹਾਰ ਸਾਲ ਪਿੱਛੋਂ ਆਉਂਦਾ ਏ, ਵਿਛੜੇ ਹੋਏ ਭੈਣ ਭਾਈਆਂ ਨੂੰ ਮਿਲਾਉਂਦਾ ਏ। ਰੱਖੜੀ ਤਿਉਹਾਰ ਸਾਲ ਪਿੱਛੋਂ ਆਉਂਦਾ ਏ, ਵਿਛੜੇ ਹੋਏ ਭੈਣ ਭਾਈਆਂ ਨੂੰ ਮਿਲਾਉਂਦਾ ਏ। ਲਾ ਕੇ ਟਿੱਕਾ ਸ਼ਗਨ ਬਣਾ ਲੈ ਰੱਖੜੀ, ਲਾ ਕੇ ਟਿੱਕਾ ਸ਼ਗਨ ਬਣਾ ਲੈ ਰੱਖੜੀ, ਸੋਹਣੇ ਜਿਹੇ ਗੁੱਟ ਤੇ ਸਜਾ ਲੈ ਰੱਖੜੀ, ਸੋਹਣੇ ਜਿਹੇ ਗੁੱਟ ਤੇ ਸਜਾ ਲੈ ਰੱਖੜੀ। ਭੈਣ ਕੋਲੋਂ ਵੀਰ ਵੇ ਬਣਾ ਲੈ ਰੱਖੜੀ।